ਦੋਸਤੋ, ਪੰਜਾਬ ਦੇ ਸਾਡੇ ਜਿਹੜੇ ਮੇਨ ਆਪੋਜੀਸ਼ਨ ਲੀਡਰ ਆ, ਮੁੱਖ ਵਿਰੋਧੀ ਧਿਰ ਦੇ ਆਗੂ ਆ, ਉਹ ਕਮਾਲ ਆ। ਜਦੋਂ ਜੀ ਕਰਦਾ ਉਦੋਂ ਹੀ ਕੋਈ ਨਾ ਕੋਈ ਬਿਆਨ ਇਦਾਂ ਦਾ ਦਾਗ ਦਿੰਦੇ ਆ ਕਿ ਜਿਹਦਾ ਕੋਈ ਥੋਹ ਸਿਰਾ ਨਹੀਂ ਪਤਾ ਲੱਗਦਾ ਤੇ ਬੰਦਾ ਸੋਚਦਾ ਰਹਿ ਜਾਂਦਾ ਵੀ ਯਾਰ ਆਪੋਜੀਸ਼ਨ ਲੀਡਰ ਨੂੰ ਇਸ ਤਰੀਕੇ ਦਾ ਬਿਆਨ ਦੇਣਾ ਚਾਹੀਦਾ। ਅੱਛਾ, ਕਹਿੰਦੇ ਵੀ ਅੱਛਾ ਬੱਤੀ ਨੰਬਰ ਨਾਲ ਪਿਆਰ ਵੀ ਖਾਸਾ ਹੀ ਆ ਵੀ ਪ੍ਰਤਾਪ ਸਿੰਘ bajwa ਨੂੰ। ਕਹਿੰਦਾ ਬੱਤੀ ਐਮਐਲਏ, ਸਰਦਾਰ ਪ੍ਰਤਾਪ ਸਿੰਘ bajwa ਕਹਿੰਦੇ ਨੇ ਕਿ ਬੱਤੀ ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਸੰਪਰਕ ਦੇ ਵਿੱਚ ਨੇ। ਤੇ ਆਪ ਵਾਲੇ ਕਹਿੰਦੇ ਵੀ ਚਲੋ ਦਿਖਾਓ, ਬਈ ਗੱਲ ਤਾਂ ਸਹੀ ਆ ਨਾ, ਵੀ ਦੱਸੋ ਕੋਈ ਇੱਕ ਅੱਧਾ ਲੈ ਕੇ ਆਓ, ਫੇਰ ਕਿਹੜੀ ਆ ਸੀਟ ਹੀ ਖਾਲੀ ਹੋ ਜੂ, ਤੁਸੀਂ ਲਿਆ ਕੇ ਬਿਠਾਓ। ਨਾ ਨਾ, ਕਹਿੰਦੇ ਦੱਸਣਾ ਮੈਂ ਕੋਈ ਨਹੀਂ। bajwa ਸਾਹਿਬ ਕਹਿੰਦੇ ਮੈਂ ਨਾਂ ਨਹੀਂ ਦੱਸਣਾ ਕੋਈ ਵੀ, ਫੇਰ ਦੱਸ ਦੂੰ ਜਦੋਂ ਕਿਤੇ ਟਾਈਮ ਆਇਆ ਉਦੋਂ ਦੱਸ ਦੂੰ। ਅੱਛਾ ਚਲੋ ਇਹ ਅੱਛਾ ਇਹ ਇਹ ਇਦਾਂ ਦੀਆਂ ਵੈਸੇ ਜਿਹੜਾ ਹੁਣ ਇਹਨਾਂ ਨੇ ਇਹ ਫਿਰ ਨਾਲ ਹੀ ਬੱਤੀਆਂ ਆਹ ਗ੍ਰਨੇਡਾਂ ਵਾਲਾ ਬਿਆਨ ਦਿੱਤਾ, ਕਹਿੰਦੇ ਵੀ ਪੰਜਾਬ ਦੇ ਵਿੱਚ ਪੰਜਾਹ grenade ਆਏ ਆ, ਪੰਜਾਹ bomb ਆਏ ਆ, ਅਠਾਰਾਂ ਚੱਲ ਗਏ ਤੇ ਬੱਤੀ ਬਾਕੀ ਬਚੇ ਨੇ। ਤੇ ਆਮ ਆਦਮੀ ਪਾਰਟੀ ਦੀ ਸਰਕਾਰ, I think right ਕਦਮ ਹੈ ਉਹਨਾਂ ਦਾ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਲੋਕਾਂ ਦੀ ਆਵਾਜ਼ ਬੰਦ ਕਰਵਾਉਣ ਦੀ ਗੱਲ ਆ। ਵੈਸੇ ਕਾਨੂੰਨ ਦੇ ਹਿਸਾਬ ਦੇ ਨਾਲ ਨਾ, ਜੇਕਰ ਕਿਸੇ ਆਮ ਸ਼ਹਿਰੀ ਦੇ ਕੋਲ ਵੀ ਇਹ ਨੌਲੇਜ ਹੋਵੇ ਕਿ ਫਲਾਨੀ ਜਗ੍ਹਾ ਤੇ ਕੋਈ ਇਸ ਤਰੀਕੇ ਦਾ ਟੈਰਰਿਸਟ attack ਹੋਣ ਜਾ ਰਿਹਾ ਜਾਂ ਕੁਝ ਗੈਰ ਕਾਨੂੰਨਨ ਗਤੀਵਿਧੀ ਹੋਣ ਜਾ ਰਹੀ ਆ, ਤਾਂ ਕਾਨੂੰਨੀ ਤੌਰ ਤੇ ਵੀ ਤੇ ਇਖਲਾਕੀ ਤੌਰ ਤੇ ਵੀ ਉਹਦਾ ਫਰਜ਼ ਬਣਦਾ ਕਿ ਉਹ ਆਪਣੀਆਂ ਜਿਹੜੀਆਂ ਮੁਲਕ ਦੀਆਂ ਤੁਹਾਡੀਆਂ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੀਆਂ ਉੱਥੇ ਦੀਆਂ ਅਥਾਰਟੀਜ਼ ਨੂੰ ਦੱਸੋ ਜਾ ਕੇ। ਤੇ ਇਹ ਤਾਂ ਹੈਗੇ ਹੀ ਆਪੋਜੀਸ਼ਨ ਲੀਡਰ ਨੇ, ਇਹਨਾਂ ਦਾ ਤਾਂ ਬਹਿਣਾ ਉੱਠਣਾ ਹੀ ਜਿਹੜਾ ਸੈਕਟਰੀਏਟ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ, ਪੁਲਿਸ ਵਾਲਿਆਂ ਦੇ ਨਾਲ ਆ। ਤਾਂ ਇਹਨਾਂ ਨੇ ਕਿਉਂ ਨਹੀਂ ਪੰਜਾਬ ਸਰਕਾਰ ਦੇ ਨਾਲ ਇਹ ਨੌਲੇਜ ਸਾਂਝੀ ਕੀਤੀ? ਜੇਕਰ ਇਦਾਂ ਦੀ ਕੋਈ ਹੋਵੇ ਤਾਂ ਫੇਰ ਹੀ ਆ ਨਾ। ਤੇ ਖੈਰ ਇਹ ਤਾਂ ਹੁਣ ਜਿਹੜਾ ਆਬਵੀਅਸਲੀ ਉਹ ਕਹਿ ਰਹੇ ਨੇ ਕਿ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਆ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਦੋਂ ਮੈਂ ਪੁੱਛਿਆ ਕਿ ਲਿਆ ਦੱਸ ਕਿੱਥੇ ਆ bomb, ਤੇ ਹੁਣ ਕਹਿੰਦਾ ਵਕੀਲ ਕਰਦਾ ਫਿਰਦਾ। ਮੁੱਖ ਮੰਤਰੀ ਸਾਹਿਬ ਦਾ ਅੱਜ ਬਿਆਨ ਆਇਆ। ਤੇ ਖੈਰ ਇਹਨਾਂ ਤੇ ਹੋ ਗਈ ਹੈ ਜੀ ਐਫ ਆਈ ਆਰ ਹੋ ਗਈ ਆ ਪ੍ਰਤਾਪ ਸਿੰਘ bajwa ਦੇ ਉੱਤੇ। ਤੇ ਇਹ ਜਿਹੜਾ ਬਿਆਨ ਇਹਨਾਂ ਨੂੰ ਕਾਫੀ ਮਹਿੰਗਾ ਪੈ ਸਕਦਾ ਤੇ ਇਸ ਤਰੀਕੇ ਦੇ ਜਿਹੜੇ ਲੀਡਰ ਆ ਇਹਨਾਂ ਨੂੰ ਬੜਾ ਤੋਲ ਮੋਲ ਕੇ ਬੋਲਣਾ ਚਾਹੀਦਾ। ਤੇ ਪ੍ਰਤਾਪ ਸਿੰਘ bajwa ਹੁਣੀ ਅਕਸਰ ਹੀ ਇਸ ਤਰੀਕੇ ਨਾਲ ਬੋਲ ਜਾਂਦੇ ਨੇ। ਮੈਨੂੰ ਯਾਦ ਹੈ ਇੱਕ ਵਾਰ ਉਦੋਂ ਉਹ ਰੈਲੀ ਦੇ ਵਿੱਚ ਵੀ ਇਹਨਾਂ ਨੇ ਕਹਿ ਦਿੱਤਾ ਸੀਗਾ ਨਾ ਕਿ ਉਹ ਰਾਹੁਲ ਗਾਂਧੀ ਸਾਹਿਬ ਕਿ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ ਹਾਂ। ਹੁਣ ਸਾਰੀ ਕਾਂਗਰਸ ਦਾ ਜ਼ੋਰ ਤਾਂ ਇਸ ਗੱਲ ਤੇ ਲੱਗਾ ਪਿਆ ਕਿ ਭਾਈ ਜਿਹੜੇ ਆਪਣੇ ਹੈਗੇ ਨੇ ਖੜਗੇ ਸਾਹਿਬ ਵੀ ਉਹ ਸਾਡੇ ਲੀਡਰ ਨੇ। ਹੁਣ ਕਾਂਗਰਸ ਜਿਹੜੀ ਆ ਉਹਦਾ ਪੂਰਾ ਜ਼ੋਰ ਇਸ ਗੱਲ ਤੇ ਲੱਗਾ ਹੋਇਆ ਸੀ ਕਿ ਪੂਰੀ ਇੰਡੀਆ ਨੂੰ ਦੱਸੀਏ ਕਿ ਇਕੱਲਾ ਗਾਂਧੀ ਪਰਿਵਾਰ ਨਹੀਂ ਕਾਂਗਰਸ, ਕਾਂਗਰਸ ਇੱਕ ਵੱਡੀ ਜਮਾਤ ਆ ਤੇ ਜਿਹੜਾ ਇਹ ਮੱਲਿਕਾਰਜੁਨ ਖੜਗੇ ਆ ਸਾਡੇ ਬਜ਼ੁਰਗ ਲੀਡਰ ਨੇ, ਸਾਊਥ ਦੇ ਵਿੱਚੋਂ ਆਉਂਦੇ ਨੇ ਤੇ ਅਸੀਂ ਇਹਨਾਂ ਨੂੰ ਜਿਹੜਾ ਆਪਣਾ ਚਿਹਰਾ ਬਣਾ ਰਹੇ ਹਾਂ ਤੇ ਮੱਲਿਕਾਰਜੁਨ ਖੜਗੇ ਸਾਹਿਬ ਜਿਹੜੇ ਆ ਵੀ ਉਹ ਸਾਡੇ ਲੀਡਰ ਹੋਣਗੇ। ਤੇ bajwa ਸਾਹਿਬ ਕਹਿੰਦੇ ਰਾਹੁਲ ਗਾਂਧੀ ਸਾਹਿਬ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ ਹਾਂ। ਫਿਰ ਜਦੋਂ ਪਹਿਲਾਂ ਸਾਰੀ ਉਮਰ ਕੈਪਟਨ ਸਾਹਿਬ ਨਾਲ ਲੜਦੇ ਰਹੇ, ਤੇ ਉਹ ਵੀ ਇਹਨਾਂ ਦੀ ਦੇਖੋ ਸਿਆਸੀ ਗਲਤੀ ਸੀ ਇੱਕ, ਵੀ ਸਾਰੀ ਉਮਰ ਕੈਪਟਨ ਸਾਹਿਬ ਨਾਲ ਲੜਦੇ ਰਹੇ, ਜਦੋਂ ਕਾਂਗਰਸ ਨੇ ਜਿਹੜੀ ਹਾਈ ਕਮਾਨ ਆ, ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਵੀ ਹੁਣ ਕੈਪਟਨ ਸਾਹਿਬ ਨੂੰ ਚੱਲਦਾ ਕੀਤਾ ਜਾਵੇ, ਤੇ ਉਦੋਂ bajwa ਸਾਹਿਬ ਨੇ ਕੈਪਟਨ ਸਾਹਿਬ ਦੇ ਨਾਲ ਮਿੱਤਰਤਾ ਕਰ ਲਈ ਸੀ। ਅੱਛਾ, ਫਿਰ ਆਹ ਜਿਹੜਾ ਬੱਤੀ ਐਮ ਐਲ ਏ ਵਾਲਾ ਬਿਆਨ ਜਿਹੜਾ ਇਹ ਇਹਨਾਂ ਨੇ ਦਾਗ ਦਿੱਤਾ ਆ, ਸੀਚੇਵਾਲ ਸਾਹਿਬ ਦੇ ਬਾਬਤ ਵੀ ਕੋਈ ਬਿਆਨ ਦੇਣ ਦੀ ਜ਼ਰੂਰਤ ਨਹੀਂ ਸੀ ਇਹਨਾਂ ਨੂੰ ਜਿਹੜਾ ਇਹਨਾਂ ਨੇ ਦਿੱਤਾ ਸੀ, ਤੇ ਆਹ ਤਾਂ ਮੈਨੂੰ ਲੱਗਦਾ ਹੱਦ ਹੀ ਕਰਤੀ ਇਹਨਾਂ ਨੇ ਜਿਹੜਾ ਆਹ ਬੱਤੀ ਗ੍ਰਨੇਡਾਂ ਵਾਲਾ ਬਿਆਨ ਦਿੱਤਾ। ਸੋ ਇਹ ਇਹਨਾਂ ਦੇ ਲਈ ਪ੍ਰੋਬਲਮ ਹੋ ਸਕਦੀ ਆ। I think ਕਿਤੇ ਨਾ ਕਿਤੇ ਖੁਦ ਹੀ ਆਪਣੀ ਜਿਹੜੀ ਆ ਜ਼ਮੀਨ ਇਹ ਕਮਜ਼ੋਰ ਕਰ ਰਹੇ ਨੇ। ਐਂਡ ਡੈਫੀਨੇਟਲੀ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਅੱਛਾ, ਇੱਕ ਇਹਨਾਂ ਨੇ ਹੋਰ ਬੜੀ ਵੱਡੀ ਪ੍ਰੈਡਿਕਸ਼ਨ ਕੀਤੀ ਆ ਕਿ ਆਮ ਆਦਮੀ ਪਾਰਟੀ ਨੂੰ ਦਸ ਸੀਟਾਂ ਡਬਲ ਡਿਜਿਟ ਤੇ ਇਹਨਾਂ ਨੇ ਅਗਲੀਆਂ ਚੋਣਾਂ ਦੇ ਵਿੱਚ ਨਹੀਂ ਪਹੁੰਚਣਾ। ਆਮ ਤੌਰ ਤੇ ਜਿਹੜੇ ਪੋਲਿਟਿਕ politics ਕਰਦੇ ਹੁੰਦੇ ਨਾ, ਅਸਲੀ ਪੋਲੀਟੀਸ਼ੀਅਨ ਹੁੰਦੇ ਆ, ਉਹ ਗ੍ਰੇ ਸ਼ੇਡ ਦੇ ਵਿੱਚ ਖੇਲਦੇ ਹੁੰਦੇ ਆ, ਉਹ ਕਦੇ ਵੀ ਬਲੈਕ ਐਂਡ ਵਾਈਟ ਦੇ ਵਿੱਚ ਨਹੀਂ ਆਉਂਦੇ ਕਿ ਜਾਂ ਤਾਂ ਇਦਾਂ ਹੋ ਜਾਣੀ ਜਾਂ ਤਾਂ ਇਦਾਂ ਹੋ ਜਾਣੀ ਆ। ਉਹ ਹਮੇਸ਼ਾ ਇੱਕ ਜਿਹੜੀ ਆ ਕੋਸ਼ਿਸ਼ ਕਰਦੇ ਹੁੰਦੇ। ਹਾਲਾਂਕਿ ਉਹਨਾਂ ਨੇ ਬੜਾ ਤਰੀਕੇ ਜਿਹਾ ਨਾ ਕਿਹਾ, ਉਹਨਾਂ ਨੂੰ ਵੀ ਪਤਾ ਵੀ ਚਲੋ ਜੇ ਦਸਾਂ ਦੀ ਥਾਂ ਪੰਦਰਾਂ ਵੀ ਆ ਗਈਆਂ ਤਾਂ ਫਿਰ ਵੀ ਆਮ ਆਦਮੀ ਪਾਰਟੀ, ਮੈਂ ਇਹ ਤਾਂ ਕਹਿਣ ਵਾਲਾ ਬਣੂਗਾ ਕਿ ਦੇਖੋ ਅਸੀਂ ਤਾਂ ਤੁਹਾਨੂੰ ਇਹ ਕਿਹਾ ਸੀ ਕਿ ਨਿਸਤੋ ਨਾਬੂਦ ਹੋ ਜਾਣੀ ਤੇ ਉਹ ਆਮ ਆਦਮੀ ਪਾਰਟੀ ਹੋ ਗਈ ਆ। ਪਰ ਖੈਰ ਇਹ ਇਸ ਤਰੀਕੇ ਦੇ ਬਿਆਨ ਜਿਹੜੇ ਆ, ਜਿੰਨੇ ਵੀ ਸੂਝਵਾਨ ਲੀਡਰ ਆ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਤੁਹਾਡੀ ਇੱਕ ਲੋਕਾਂ ਦੇ ਵਿੱਚ ਜਿਹੜੀ ਆ ਛਵੀ ਫਿਰ ਉਸੇ ਤਰੀਕੇ ਦੀ ਬਣ ਜਾਂਦੀ ਆ ਵੀ ਭਾਈ ਇਹ ਤਾਂ ਜੋ ਵੀ ਇਹਦੇ ਮਨ ਚ ਆਉਂਦਾ ਉਹੀ ਬਿਆਨ ਦੇ ਜਾਂਦਾ, ਇਹ ਇਹ ਕੋਈ ਕਿਸੇ ਵੀ ਲੀਡਰ ਦੇ ਲਈ ਇਹ ਚੰਗੀ ਗੱਲ ਨਹੀਂ ਹੁੰਦੀ। ਸੋ ਖੈਰ ਹੁਣ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਨੇ ਐਫ ਆਈ ਆਰ ਵੀ ਕਰਵਾਤੀ ਆ ਤੇ ਮਾਨ ਸਾਹਿਬ ਹੁਣ ਮਗਰ ਮਗਰ ਫਿਰ ਰਹੇ ਨੇ ਵੀ ਸਰ ਦੱਸੋ ਬੱਤੀ grenade ਕਿੱਥੇ ਆ ਉਹ। ਤੇ ਇਹਨਾਂ ਦੇ ਲਈ ਪ੍ਰੋਬਲਮ ਤਾਂ ਪੈਣੀ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਇਹ ਵੀ ਗੱਲ ਹੈ ਕਿ ਜਿਹੜਾ ਪੰਜਾਬ ਦਾ ਜਿਹੜਾ ਕਾਨੂੰਨ ਵਿਵਸਥਾ ਹੈ ਡੈਫੀਨਿਟਲੀ ਉਹਦੇ ਤੇ ਵੀ ਤੁਸੀਂ ਕਹਿ ਸਕਦੇ ਹੋ ਕਿ ਉਹ ਕੋਈ ਇੰਨੀ ਚੰਗੀ ਇਸ ਸਮੇਂ ਨਹੀਂ ਨਜ਼ਰ ਆ ਰਹੀ। ਅੱਛਾ, ਇਹਦੇ ਲਈ ਨਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਤੇ ਬੜਾ ਖਿਆਲ ਰੱਖਣ ਦੀ। ਇਹ ਪੰਜਾਬ ਦੇ ਵਿੱਚ ਵੈਸੇ ਇੱਕ ਹਨਾ ਮਾਹੌਲ ਜਿਹਾ ਵੀ ਤੁਸੀਂ ਦੇਖੋਗੇ ਬਣਾਇਆ ਜਾ ਰਿਹਾ ਲਗਾਤਾਰ, ਹੀ ਕੁਛ ਨਾ ਕੁਛ ਇਦਾਂ ਦੀ ਗੱਲ ਹੋ ਜਾਂਦੀ ਆ ਤੇ ਉਹਨੂੰ ਆ ਜਿੱਦਾਂ ਹੁਣ ਬਾਬਾ ਸਾਹਿਬ ਦੀ ਮੂਰਤੀ ਤੇ attack ਹੋਣਾ ਤੇ ਉਹ ਜਿਹੜੇ ਗੁਰਪਤਵੰਤ ਪੰਨੂ ਹੁਣੀ ਆ ਜਿਹੜੇ ਬਾਹਰ ਸੱਤ ਸਮੁੰਦਰੋਂ ਪਾਰ ਬੈਠੇ, ਉੱਥੋਂ ਕੋਈ ਨਾ ਕੋਈ ਇਸ ਤਰੀਕੇ ਦਾ ਬਿਆਨ ਦੇ ਦਿੰਦੇ ਨੇ। ਅੱਜ ਜਿਹੜੇ ਆ ਫਿਲੌਰ ਦੇ ਵਿੱਚ ਲੋਕੀ ਕਾਫੀ ਜ਼ਿਆਦਾ ਇਕੱਠੇ ਹੋਏ ਸੀਗੇ, ਉੱਥੇ ਭਾਜਪਾ ਦੇ ਇੱਕ ਆਗੂ ਦੇ ਨਾਲ, ਸਾਂਪਲਾ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਕਿ ਦੇਖੇ ਦੇਖਦੇ ਆ ਤਾਂ ਇੱਥੇ ਕੌਣ attack ਕਰਨ ਆਉਂਦਾ, ਹਮਲਾ ਕਰਨ ਆਉਂਦਾ। ਸੋ ਇਸ ਤਰੀਕੇ ਨਾਲ ਇੱਕ ਨਾ ਜਿਹੜੀ ਆ ਖੇਮੇਬੰਦੀ ਜਿਹੀ ਵੀ ਹੋ ਰਹੀ ਆ। I think ਮਾਨ ਸਰਕਾਰ ਨੂੰ ਵੀ ਇਹਦਾ ਖਿਆਲ ਰੱਖਣਾ ਚਾਹੀਦਾ ਵੀ ਇਹ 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 ਜਿਹੜਾ ਉੱਦਾਂ ਦੇ ਕਈ ਵਾਰ, ਕਿਉਂਕਿ ਜਦੋਂ ਆਪਣੀਆਂ ਚੋਣਾਂ ਦੇ ਵਿੱਚ ਜਿੱਤ ਕੱਢਣੀ ਹੁੰਦੀ ਆ ਤਾਂ ਸਿਆਸੀ ਪਾਰਟੀਆਂ ਬਹੁਤ ਕੁਝ ਕਰ ਜਾਂਦੀਆਂ। ਸੋ ਇਸ ਕਰਕੇ ਜਿਹੜਾ bajwa ਸਾਹਿਬ ਦਾ ਇਹ ਬਿਆਨ ਆ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਜੇਕਰ ਬੰਦਾ ਸੀਰੀਅਸਲੀ ਲਵੇ ਤਾਂ ਪੰਜਾਬ ਦਾ ਆਪੋਜੀਸ਼ਨ ਲੀਡਰ ਆ ਪ੍ਰਤਾਪ ਸਿੰਘ bajwa, ਤੇ ਜੇਕਰ ਪੰਜਾਬ ਦੇ ਲੋਕ ਉਹਨਾਂ ਦੀ ਗੱਲ ਨੂੰ ਬਿਲਕੁਲ ਸੀਰੀਅਸ ਲੈਣ, ਵੈਸੇ ਤਾਂ ਅੱਜ ਕੱਲ੍ਹ ਪੋਲੀਟੀਸ਼ੀਅਨਾਂ ਨੇ ਆਪਣਾ ਕੱਦ ਬੁੱਤ ਉੱਥੇ ਕੁ ਲੈ ਆਂਦਾ ਕਿ ਲੋਕੀ ਕਿਸੇ ਦੀ ਵੀ ਗੱਲ ਕੋਈ ਸੀਰੀਅਸ ਲੈਂਦਾ ਕੋਈ ਨਹੀਂ ਅੱਜ ਕੱਲ੍ਹ, ਸਾਰਿਆਂ ਨੂੰ ਪਤਾ ਵੀ ਇਹਨਾਂ ਦੀ ਬਿਆਨਬਾਜ਼ੀ ਇੱਦਾਂ ਕੁ ਦੀ ਹੁੰਦੀ ਆ। ਪਰ ਜੇਕਰ ਕੋਈ ਸੀਰੀਅਸਲੀ ਸੋਚੇ ਨਾ, ਕਿਸੇ ਵੀ ਵੈਸਟਰਨ ਕੰਟਰੀ ਦੇ ਵਿੱਚ ਇਦਾਂ ਦਾ ਬਿਆਨ ਕਿਸੇ ਵੀ ਮੁਲਕ ਦੇ ਆਪੋਜੀਸ਼ਨ ਲੀਡਰ ਨੇ ਦਿੱਤਾ ਹੁੰਦਾ ਤੇ ਹਾਹਾਕਾਰ ਮਚ ਜਾਣੀ ਸੀ ਵੀ ਸਾਡੇ ਮੁਲਕ ਦੇ ਅੰਦਰ ਪੰਜਾਹ grenade, ਪੰਜਾਹ bomb ਆ ਚੁੱਕੇ ਨੇ ਤੇ ਉਹਨਾਂ ਦੇ ਵਿੱਚੋਂ ਬੱਤੀ ਹਜੇ ਵੀ ਜਿਹੜਾ ਇਹ ਜਿਹੜੇ ਗੁਨੇਗਾਰ ਨੇ, ਜਿਨ੍ਹਾਂ ਨੇ ਪਹਿਲਾਂ bomb ਚਲਾਏ ਨੇ, ਉਹਨਾਂ ਦੇ ਹੱਥ ਦੇ ਵਿੱਚ ਨੇ ਤੇ ਕਿਸੇ ਵੀ ਤਰੀਕੇ ਨਾਲ ਉਹ ਕਿਸੇ ਵੀ ਸਮੇਂ ਇਸ ਤਰੀਕੇ ਦਾ ਕੰਮ ਕਰ ਸਕਦੇ ਨੇ। ਸੋ ਖੈਰ, ਭਗਵੰਤ ਸਿੰਘ ਮਾਨ ਹੋਣਾ ਨੇ ਜਾਂ ਆਮ ਆਦਮੀ ਪਾਰਟੀ ਨੇ ਤਾਂ ਉਹਨਾਂ ਨੇ ਤਾਂ ਵਧੀਆ ਤਰੀਕੇ ਨਾਲ ਇਹਦੇ ਤੇ ਪਲਟਵਾਰ ਕੀਤਾ। ਉਹਨਾਂ ਨੇ ਕਿਹਾ ਕਿ ਕਾਂਗਰਸ ਵੀ ਦੱਸੇ ਤੇ ਵੀ ਤੁਸੀਂ ਦੱਸੋ ਭਾਈ ਵੀ ਕੀ ਤੁਸੀਂ ਐਂਟੀ ਜਿਹੜੀਆਂ ਸਟੇਟ ਜਿਹੜੇ ਐਲੀਮੈਂਟਸ ਨੇ ਜਾਂ ਕਹਿ ਲਓ ਕਿ ਜਿਹੜੇ ਮੁਲਕ ਦੇ ਖਿਲਾਫ ਨੇ, ਤੁਸੀਂ ਉਹਨਾਂ ਨਾਲ ਮਿਲ ਗਏ ਹੋ, ਤੁਹਾਨੂੰ ਇਹ ਜਾਣਕਾਰੀ ਕਿਹਨੇ ਦਿੱਤੀ ਆ? ਤੇ ਵੈਸੇ ਪ੍ਰਤਾਪ ਸਿੰਘ bajwa ਉਹਨਾਂ ਦਾ ਇਹ ਕਹਿਣਾ ਕਿ ਜਿਹਨੂੰ ਇਹ ਕੱਢ ਦਿੰਦੇ ਨੇ, ਮਤਲਬ ਉਹਨਾਂ ਦਾ ਇਹ ਇਸ਼ਾਰਾ ਸੀ ਕਿ ਜਿਹੜੇ ਵੀ ਪੁਲਿਸ ਅਫਸਰ ਨੂੰ, ਜਿਨ੍ਹਾਂ ਨੂੰ ਵੀ ਸਰਕਾਰੀ ਜਿਨ੍ਹਾਂ ਦੀ ਬਦਲੀ ਬੁਦਲੀ ਕਰ ਦਿੰਦੇ ਨੇ, ਵੀ ਉਹ ਸਾਡੇ ਨਾਲ ਆ ਕੇ ਜੁੜ ਜਾਂਦੇ ਨੇ, ਤੇ ਵੀ ਜਿਹਨੂੰ ਵੀ ਨਵਾਂ ਬਣਾਉਂਦੇ ਨੇ ਉਹ ਇਹਨਾਂ ਦੇ ਨਾਲ ਹੁੰਦੇ ਨੇ, ਜਿਹੜੇ ਪੁਰਾਣੇ ਹੁੰਦੇ ਨੇ ਸਾਡੇ ਨਾਲ ਆ ਜਾਂਦੇ ਨੇ। ਉਹਨਾਂ ਦੇ ਕਹਿਣ ਦਾ ਮਤਲਬ ਤਾਂ ਇਹ ਸੀ ਕਿ ਜਾਣਕਾਰੀਆਂ ਸਾਨੂੰ ਇਦਾਂ ਮਿਲ ਜਾਂਦੀਆਂ। ਅੱਛਾ, ਇਹਦੇ ਵਿੱਚ ਕੋਈ ਜਿਹੜੀ ਆ ਗਲਤ ਗੱਲ ਨਹੀਂ, ਮਿਲ ਜਾਂਦੀਆਂ ਆਮ ਤੌਰ ਤੇ ਪੋਲੀਟੀਸ਼ੀਅਨਾਂ ਨੂੰ। ਇਸੇ ਕਰਕੇ ਜਿੰਨੇ ਵੀ ਅਕਾਲੀ ਦਲ ਵਾਲੇ ਨੇ ਜਾਂ ਭਾਜਪਾ ਵਾਲੇ ਨੇ, ਇਹਨਾਂ ਨੂੰ ਮੋਸਟਲੀ ਪਤਾ ਹੀ ਹੁੰਦਾ ਕਿ ਕੀ ਕੀ ਕੁਝ ਹੋ ਰਿਹਾ ਸਰਕਾਰਾਂ ਦੇ ਵਿੱਚ। ਇੱਥੋਂ ਹੀ ਮੋਸਟਲੀ ਜਾਣਕਾਰੀਆਂ ਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਨਾ। ਇਸੇ ਕਰਕੇ ਤਾਂ ਜਿਹੜੀ ਭਾਜਪਾ ਦੀ ਕੇਂਦਰ ਸਰਕਾਰ ਆ, ਉੱਥੇ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਕੁਝ ਵੀ, ਕਿਉਂਕਿ ਉੱਥੇ ਸਰਕਾਰ ਹੀ ਤਿੰਨ ਬੰਦੇ ਚਲਾਉਂਦੇ ਨੇ, ਅਜੀਤ ਡੋਵਾਲ ਸਾਹਿਬ, ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਸਾਹਿਬ। ਉਹ ਆਪਸ ਦੇ ਵਿੱਚ ਹੀ ਉਹ ਰੱਖਦੇ ਨੇ, ਉਹ ਉਹਨਾਂ ਦਾ ਸਿਸਟਮ ਹੀ ਇਦਾਂ ਦਾ ਬਣਿਆ ਹੋਇਆ ਕਿ ਬਾਹਰ ਬਿਲਕੁਲ ਵੀ ਕੋਈ ਜਾਣਕਾਰੀ ਨਹੀਂ ਜਾਂਦੀ। ਪਰ ਬਾਕੀ ਆਮ ਤੌਰ ਤੇ ਪਹਿਲਾਂ ਇੰਡੀਆ ਦੇ ਵਿੱਚ ਜਿਹੜਾ ਦਿੱਲੀ ਦੀ siyasat ਸੀ, ਉੱਥੇ ਵੀ ਜਾਂ ਪੰਜਾਬ ਦੇ ਵਿੱਚ ਅੱਜ ਵੀ ਜਾਂ ਬਾਕੀ ਸੂਬਿਆਂ ਦੇ ਵਿੱਚ ਵੀ ਆਪੋਜੀਸ਼ਨ ਪਾਰਟੀਆਂ ਦੇ ਨਾਲ ਜਾਂ ਇਧਰੋਂ ਤੋਂ ਜਾਣਕਾਰੀਆਂ ਤਾਂ ਤੁਹਾਡੇ ਤੱਕ ਆ ਜਾਂਦੀਆਂ ਨੇ। ਪਰ ਜੇਕਰ ਇਹ ਜਾਣਕਾਰੀ ਸੱਚੀ ਵੀ ਹੈ ਨਾ, ਜੇਕਰ ਸੱਚੀ ਵੀ ਹੈ ਇਹ ਜਾਣਕਾਰੀ, ਫੇਰ ਵੀ bajwa ਸਾਹਿਬ ਨੂੰ ਇਸ ਤਰੀਕੇ ਨਾਲ ਮੀਡੀਆ ਦੇ ਵਿੱਚ ਆ ਕੇ ਇਹਦਾ ਐਲਾਨ ਕਰਨ ਦੀ ਬਜਾਏ ਸਰਕਾਰ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਇਹ ਗੱਲ ਕਰਨੀ ਚਾਹੀਦੀ ਆ, ਬਜਾਏ ਕਿ ਤੁਸੀਂ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਪੈਦਾ ਕਰੋ। ਇਦਾਂ ਤਾਂ ਸਰਕਾਰ ਕੋਲ ਇਹ ਜਿਹੜਾ ਆਪਣਾ ਹੁੰਦਾ ਤੇ ਜਿਹੜੇ ਮੁੱਖ ਮੰਤਰੀ ਆ, ਜਿਹੜੇ ਪ੍ਰਧਾਨ ਮੰਤਰੀ ਆ ਜਾਂ ਇਸ ਤਰੀਕੇ ਜਿਹੜਾ ਆਪੋਜੀਸ਼ਨ ਲੀਡਰ ਆ, ਜਾਂ ਜਦੋਂ ਇਹ ਸੰਵਿਧਾਨ ਦੀ ਸਹੁੰ ਚੁੱਕਦੇ ਨੇ ਤਾਂ ਉਹਦਾ ਕੀ ਮਤਲਬ ਹੁੰਦਾ? ਉਹਦਾ ਇਹ ਮਤਲਬ ਹੁੰਦਾ ਨਾ ਕਿ ਜਿਹੜੇ ਤੁਸੀਂ ਸਟੇਟ ਦੇ ਸੀਕਰਟ ਆ, ਉਹ ਤੁਸੀਂ ਆਪਣੇ ਦਿਲ ਦੇ ਵਿੱਚ ਰੱਖਣੇ ਆ। ਤੁਹਾਨੂੰ ਪਤਾ ਕਿ ਮੁਲਕ ਦੇ ਉੱਤੇ ਬਹੁਤ ਵਾਰ ਇਸ ਤਰੀਕੇ ਦੇ attack ਦੀ ਇਨਫੋਰਮੇਸ਼ਨ ਹੁੰਦੀ ਆ। ਇਹ ਜਿਹੜੀਆਂ ਇੰਟੈਲੀਜੈਂਸ ਰਿਪੋਰਟਾਂ ਆ, ਉਹ ਲਗਾਤਾਰ ਆਉਂਦੀਆਂ ਰਹਿੰਦੀਆਂ। ਬਹੁਤ ਕਈ ਵਾਰ ਗੰਭੀਰ ਹਮਲੇ ਦੀ ਵੀ ਤੁਹਾਨੂੰ ਪਤਾ ਹੁੰਦਾ ਕਿ ਅੱਜ ਆਹ ਕੰਮ ਹੋ ਸਕਦਾ। ਉੱਥੇ ਜਿਹੜੇ ਆ ਮੰਤਰੀ ਸੰਤਰੀ ਜਾਂ ਜਿੰਨੇ ਵੀ ਜਿਹੜੇ ਸਰਕਾਰ ਦੇ ਵਿੱਚ ਕੰਮ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਹੱਥਾਂ ਪੈਰਾਂ ਦੀ ਵੀ ਪਈ ਹੁੰਦੀ ਆ, ਪਰ ਕਦੇ ਵੀ ਉਹ ਗੱਲ ਬਾਹਰ ਬਾਹਰ ਨਹੀਂ ਜਾਣ ਦਿੰਦੇ ਕਿਤੇ ਵੀ, ਚਾਹੇ ਇੰਡੀਆ 'ਚ ਚਾਹੇ ਜਿੱਥੇ ਮਰਜ਼ੀ ਮੁਲਕ ਦੇ ਵਿੱਚ ਹੋਵੇ, ਕਿਉਂਕਿ ਦੈਟਸ ਇਹ ਉਹਨਾਂ ਦੀ ਜੌਬ ਆ ਵੀ ਉਹਨਾਂ ਨੇ ਜਿਹੜਾ ਮੁਲਕ ਨੂੰ ਸੁਰੱਖਿਅਤ ਵੀ ਰੱਖਣਾ ਤੇ ਉਹਦੀ ਜਿਹੜੀ ਜਾਣਕਾਰੀ ਆ ਉਹ ਕਿੰਨੀ ਕੁ ਲੋਕਾਂ ਤੱਕ ਜਾਣੀ ਆ, ਇਹ ਉਹਨਾਂ ਦੀ ਜੌਬ ਹੁੰਦੀ ਆ। ਇਸੇ ਤਰੀਕੇ ਨਾਲ bajwa ਸਾਹਿਬ ਵੀ ਜਿਹੜਾ ਆਪੇ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਸ਼ੈਡੋ ਗਵਰਨਮੈਂਟ ਆ, ਤੇ ਹੁੰਦਾ ਵੀ ਇਦਾਂ ਹੀ ਆ, ਜਿਹੜੀ ਆ ਆਪੋਜੀਸ਼ਨ ਗਵਰਨਮੈਂਟ ਇਨ ਵੇਟਿੰਗ ਹੁੰਦੀ ਆ। ਤੇ ਜੇਕਰ ਸੱਚੀਓ ਇਹਨਾਂ ਤੱਕ ਦੇ ਕੋਈ ਜਾਣਕਾਰੀ ਹੈਗੀ ਵੀ ਸੀ ਤੇ ਤਾਂ ਵੀ ਇਹਨਾਂ ਦਾ ਇਖਲਾਕੀ ਫਰਜ਼ ਇਹੀ ਬਣਦਾ ਸੀ ਕਿ ਉਹਨੂੰ ਆਪਣੇ ਤੱਕ ਰੱਖਣ ਬਜਾਏ ਕਿ ਲੋਕਾਂ ਨੂੰ ਡਰਾ ਦੇਣ। ਇਦਾਂ ਤਾਂ ਤੁਸੀਂ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਆਉਣੀਆਂ, ਤੁਸੀਂ ਤਾਂ ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਨੂੰ ਡਰਾਈ ਰੱਖੋਗੇ, ਭਾਈ ਇੱਥੇ attack ਹੋ ਸਕਦਾ, ਇੱਥੇ ਇਦਾਂ ਹੋ ਸਕਦੀ ਆ। ਸੋ ਖੈਰ, ਲੱਗਦਾ ਤਾਂ ਨਹੀਂ ਵੀ ਇਸ ਤਰੀਕੇ ਦੇ ਬਿਆਨ ਦੇ ਕੇ bajwa ਸਾਹਿਬ ਤੁਸੀਂ ਮੁੱਖ ਮੰਤਰੀ ਵਾਲੀ ਕੁਰਸੀ ਵੱਲ ਨੂੰ ਵਧੋਗੇ। ਬਾਕੀ ਦੇਖਦੇ ਹਾਂ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੁਝ ਵੀ ਹੋ ਸਕਦਾ। ਸੋ ਲਗਾਤਾਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਆਪਣਾ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।